ਹਾਂਜੀ, video ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਨਵੀਂ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਬਣਾਵਾਂਗੇ ਕੜੀ। ਤੇ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ, ਇਸ ਕਰਕੇ ਮੈਂ ਪਕੌੜੇ ਤੋਂ ਬਿਨਾਂ ਹੀ ਬਣਾਉਣ ਲੱਗੀ ਹਾਂ। ਤੇ ਸ਼ੁਰੂ ਕਰਦੇ ਹਾਂ ਆਪਾਂ ਰੈਸਪੀ। ਸਭ ਤੋਂ ਪਹਿਲਾਂ ਆਪਾਂ ਲਿਆ ਲਸਣ ਤੇ ਅਦਰਕ, ਇਹਨਾਂ ਨੂੰ ਆਪਾਂ ਵੀ ਕੁੱਟ ਲਾਂਗੇ ਦੌਰੀ ਡੰਡੇ 'ਚ। ਜੇਕਰ ਤੁਹਾਡੇ ਕੋਲ ਉਹ ਦੂਸਰਾ ਹੈਗਾ ਵਾ ਚੌਪਰ, ਤੇ ਤੁਸੀਂ ਉਹਦੇ 'ਚ ਵੀ ਕਰ ਸਕਦੇ ਹੋ। ਪਾਤਾ ਤੇਲ। ਇਹ ਹੈਗਾ ਜੀ ਸਾਡਾ ਮੋਟਾ ਮਸਾਲਾ। ਤੁਸੀਂ ਦੂਸਰੇ ਮਸਾਲੇ ਵਰਤਣ ਨਾਲੋਂ ਇਹੀ ਵਰਤ ਲਿਆ ਕਰੋ, ਭਾਵੇਂ ਇਹਨੂੰ ਲਿਆ ਕੇ ਘਰੇ ਪੀਸ ਲਿਆ, ਕਿਉਂਕਿ ਦੂਜਿਆਂ 'ਚ ਤੁਹਾਨੂੰ ਪਤਾ ਮਿਲਾਵਟ ਬਹੁਤ ਜ਼ਿਆਦਾ ਹੁੰਦੀ ਹੈ ਤੇ ਅਸੀਂ ਇਹੀ ਵਰਤਦੇ ਹਾਂ। ਤੁਸੀਂ ਸਬੂਤਾ ਵੀ ਪਾ ਸਕਦੇ ਹੋ ਤੇ ਇਹਨੂੰ ਥੋੜ੍ਹਾ ਜਿਹਾ ਕੁੱਟ ਵੀ ਸਕਦੇ ਹੋ। ਲਓ ਜੀ, ਜੇਕਰ ਤੁਹਾਡੇ ਕੋਲ ਲੱਸੀ ਹੈਗੀ, ਤੁਸੀਂ ਉਹ ਪਾ ਲਓ, ਜੇਕਰ ਦਹੀਂ ਹੈਗਾ ਵਾ ਤੇ ਤੁਸੀਂ ਉਹ ਪਾ ਲਓ। ਜਿੰਨਾ ਜ਼ਿਆਦਾ ਲੱਸੀ ਜਾਂ ਦਹੀਂ ਪਾਓਗੇ, ਉਨੀ ਜ਼ਿਆਦਾ ਟੇਸਟੀ ਬਣੂਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਕੋਈ ਵੀ ਗੰਢ ਨਹੀਂ ਇਹਦੇ ਵਿੱਚ ਰਹਿਣ ਦੇਣੀ ਹੈਗੀ। ਲਓ ਜੀ, ਚੰਗੀ ਤਰ੍ਹਾਂ ਜਿਹੜਾ ਇਹ ਮਿਕਸ ਹੋ ਗਿਆ ਵਾ ਤੇ ਉੱਧਰੋਂ ਆਪਣਾ ਤੜਕਾ ਵੀ ਰੈਡੀ ਹੋ ਗਿਆ ਵਾ। ਹੁਣ ਆਪਾਂ ਪਹਿਲਾਂ ਤੜਕੇ ਦੇ ਵਿੱਚ ਲੂਣ, ਮਿਰਚ, ਮਸਾਲੇ ਪਾਵਾਂਗੇ, ਫਿਰ ਆਪਾਂ ਇਹਨੂੰ। ਇੱਧਰ ਅਸੀਂ ਵੜੀਆਂ ਭਿਓਈਆਂ ਹੋਈਆਂ, ਕਿਉਂਕਿ ਪਕੌੜੇ ਜਿਹੜੇ ਅਸੀਂ ਨਹੀਂ ਬਣਾਏ, ਪਕੌੜਿਆਂ ਦੀ ਜਗ੍ਹਾ ਆਪਾਂ ਇਹ ਵੀ ਲੈ ਸਕਦੇ ਹਾਂ, ਫੁੱਲ ਵੜੀਆਂ। ਲਓ ਜੀ, ਹੁਣ ਅਸੀਂ ਪੱਤਾ ਮੇਥੀ ਵੀ ਜਿਹੜੀ ਉਹ ਪਾ ਤੀ।
ਇਹ ਜਿਹੜੇ ਹੈਗੇ ਕੜੀ ਪੱਤਾ, ਇਹ ਅਸੀਂ ਘਰੇ ਬੂਟਾ ਜਿਹੜਾ ਉਹ ਲਗਾਇਆ ਹੋਇਆ ਵਾ ਤੇ ਹਰੇਕ ਸਬਜ਼ੀ 'ਚ ਅਸੀਂ ਤੋੜ ਕੇ ਇੱਥੋਂ ਪਾ ਲਈਦੇ ਆ। ਮਿਰਚ ਦੀ ਜਗ੍ਹਾ ਅਸੀਂ ਹਰੀ ਮਿਰਚ ਵਰਤਦੇ ਹਾਂ ਤੇ ਉਹ ਮਸਾਲਾ ਅਸੀਂ ਕੁੱਟਿਆ ਹੋਇਆ ਉਹ ਵਿੱਚ ਪਾਵਾਂਗੇ। ਖਾ ਲਈ। ਤੁਸੀਂ 5-10 ਮਿੰਟ ਪਹਿਲਾਂ ਭਿਉਂ ਕੇ ਫਿਰ ਇਹਨਾਂ ਨੂੰ ਇੱਦਾਂ ਨਿਚੋੜ ਕੇ ਪਾਓਗੇ ਤੇ ਇਹ ਬਹੁਤ ਵਧੀਆ ਬਣਦੇ ਆ। ਹੁਣ ਆਪਾਂ ਜਿਹੜਾ ਆਪਣਾ ਬਣਾਇਆ ਹੋਇਆ ਵਾ ਵੇਸਣ ਘੋਲਿਆ ਹੋਇਆ ਵਾ, ਇਹ ਪਾਵਾਂਗੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾ ਦਾਂਗੇ, ਨਹੀਂ ਤਾਂ ਬਿਲਕੁਲ ਜ਼ਿਆਦਾ ਸੰਘਣੀ ਹੋ ਜੂਗੀ। ਇਸ ਤਰੀਕੇ ਨਾਲ ਜਿਹੜੀ ਕੜੀ ਬਣਾਇਆ ਕਰੋ, ਬਹੁਤ ਹੀ ਸਵਾਦ ਬਣਦੀ ਹੈ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ video ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਆਪਣਾ ਖਿਆਲ ਰੱਖਣਾ। ਮਿਲਦੇ ਹਾਂ ਜਲਦੀ ਹੀ ਅਗਲੀ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।